ਪੰਜਾਬ ਦੇ ਨਾਲ ਵਿਤਕਰਾ ਕਦੋਂ ਦਾ ਹੋ ਰਿਹਾ? 1947 ਦਾ, ਜਦੋਂ ਦੇਸ਼ ਦੀ ਵੰਡ ਹੁੰਦੀ ਹੈ, ਕੱਲਾ ਪੰਜਾਬ ਸੂਬਾ ਵੰਡਿਆ ਗਿਆ। ਤੁਹਾਨੂੰ ਲੱਗਾ ਹੋਰ ਵੀ ਸਟੇਟਾਂ ਦੇ ਵਿੱਚ ਪਾਕਿਸਤਾਨ ਲੱਗਦਾ ਸੀਗਾ, ਪੂਰੇ ਪੂਰੇ ਸੂਬੇ ਉਸ ਤਰ੍ਹਾਂ ਰਹਿਣ ਦਿੱਤੇ ਗਏ। ਗੁਜਰਾਤ ਕਿਉਂ ਨਹੀਂ ਵੰਡਿਆ ਗਿਆ? ਕੱਲਾ ਪੰਜਾਬ ਕਿਉਂ ਵੰਡਿਆ ਗਿਆ? ਇਹਦੇ ਤੋਂ ਹਮੇਸ਼ਾ ਹੀ, ਇਹਦੇ ਜੁਝਾਰੂ ਲੋਕਾਂ ਤੋਂ, ਸਾਡੇ ਤੋਂ, ਸਾਡੀ ਖੁਸ਼ਹਾਲੀ ਤੋਂ ਹਮੇਸ਼ਾ ਹੀ ਸੜਦੇ ਰਹੇ। 1947 'ਚ ਸਾਨੂੰ ਵੰਡ ਦਿੱਤਾ ਗਿਆ। ਉਸ ਤੋਂ ਅੱਗੇ ਆਓ, ਜਦੋਂ 1965-66 ਦੇ ਵਿੱਚ ਸੂਬੇ ਦੀ ਵੰਡ ਹੁੰਦੀ ਹੈ, ਸੂਬਾ ਇੱਕ ਕੰਬੋ ਬਣ ਕੇ ਕੰਮ ਕਰਦਾ ਸੀਗਾ। ਹਿਮਾਚਲ ਏਰੀਏ 'ਚ ਸਾਡੀ ਬਿਜਲੀ ਪੈਦਾ ਹੁੰਦੀ ਸੀ, ਉਹ ਪੰਜਾਬ ਨੂੰ ਬਿਜਲੀ ਸਪਲਾਈ ਕਰਦਾ ਸੀ, ਤੇ ਹਰਿਆਣਾ ਜਿਹਨੂੰ ਤੁਸੀਂ ਨਾਂ ਦੇ ਦਿੱਤਾ, ਉੱਥੇ ਇੰਡਸਟਰੀ ਸੀਗੀ, ਪੰਜਾਬ 'ਚ ਖੇਤੀ ਸੀਗੀ। ਪੰਜਾਬ ਅੰਨ ਪੈਦਾ ਕਰਕੇ ਦੋਵਾਂ ਸਟੇਟਾਂ ਨੂੰ, ਦੋਵਾਂ ਪਾਰਟ ਨੂੰ ਦਿੰਦਾ ਸੀਗਾ, ਹਿਮਾਚਲ ਨੂੰ ਤੇ ਉਹਨੂੰ, ਉਹ ਸਾਨੂੰ ਬਿਜਲੀ ਦਿੰਦੇ ਸੀ। ਉੱਥੇ ਸਾਡੇ ਯੰਤਰ ਜੋ ਵੀ ਸਮਾਨ ਬਣਦਾ ਸੀ, ਹਰਿਆਣੇ ਦੇ ਵਿੱਚ ਇੰਡਸਟਰੀ ਸੀ। ਉਹਨਾਂ ਤਿੰਨਾਂ ਨੂੰ ਅੱਡੋ ਅੱਡ ਕਰ ਦਿੱਤਾ ਗਿਆ ਔਰ ਸੂਬੇ ਦੇ ਸਾਡੀ ਰਾਜਧਾਨੀ ਵੰਡ ਦਿੱਤੀ ਗਈ। ਚੰਡੀਗੜ੍ਹ ਅੱਡ ਦੇ ਦਿੱਤਾ ਗਿਆ, ਸਾਂਝਾ ਕਰ ਦਿੱਤਾ ਗਿਆ, ਭਾਖੜਾ ਨੰਗਲ ਸਾਡਾ ਸਾਂਝਾ ਕਰ ਦਿੱਤਾ ਗਿਆ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਭਰਾ ਭਰਾ ਸਕੇ ਦਾ ਇੱਕ ਪਲਾਟ 100 ਗਜ ਦਾ ਸਾਂਝਾ ਹੋਵੇ ਤੇ ਉਹ ਛਿੱਤਰੋ ਛਿੱਤਰੀ ਹੋ ਜਾਂਦੇ, ਤੇ ਤੁਸੀਂ ਰਾਜਧਾਨੀਆਂ, ਇਹ ਪੁਆੜੇ ਤੁਸੀਂ ਸ਼ੁਰੂ ਤੋਂ ਸਾਡੇ ਲਈ ਪਾਏ, ਸਾਡੇ ਅੱਗੇ ਕੰਡੇ ਬੀਜੇ ਗਏ।